ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਜ ਸਿੰਘ ਜੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਕਿ ਇਹ ਦੋ ਚੀਜ਼ਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਦਾਨ ਕਰੋ, ਕਿਉਂਕਿ ਜੇਕਰ ਇਹ ਦੋ ਚੀਜ਼ਾਂ ਨੂੰ ਸੰਗਤ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜਾਂ ਫਿਰ ਕਿਸੇ ਮੰਦਰ ਦੇ ਵਿੱਚ ਜਾ ਕੇ ਤੁਸੀਂ ਦਾਨ ਕਰਦੇ ਹੋ ਤੇ ਇਸ ਦੇ ਨਾਲ ਤੁਹਾਡੇ ਜਿੰਨੇ ਵੀ ਦੁੱਖ ਨੇ, ਉਹ ਸਾਰੇ ਕੱਟੇ ਜਾਣਗੇ। ਇਹਨਾਂ ਦੋ ਚੀਜ਼ਾਂ ਨੂੰ ਦਾਨ ਕਰਨ ਦੇ ਨਾਲ ਸਾਡੇ ਕਿਹੜੇ-ਕਿਹੜੇ ਦੁੱਖ ਤਕਲੀਫਾਂ ਕੱਟੇ ਜਾਂਦੇ ਨੇ ਤੇ ਸਾਨੂੰ ਕਿਉਂ ਦਾਨ ਕਰਨੀਆਂ ਚਾਹੀਦੀਆਂ ਨੇ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਕਈ ਵਾਰ ਆਪਾਂ ਨੂੰ ਕੋਈ ਨਾ ਕੋਈ ਦੁੱਖ ਤਕਲੀਫ ਹੁੰਦਾ ਹੈ, ਜਿਸ ਦੇ ਲਈ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ, ਉਥੋਂ ਆਪਾਂ ਜਾ ਕੇ ਦਵਾਈ ਲੈਂਦੇ ਹਾਂ, ਆਪਾਂ ਇਲਾਜ ਵੀ ਕਰਵਾਉਂਦੇ ਹਾਂ, ਪਰ ਆਪਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਸੰਗਤ ਜੀ, ਕਈ ਵਾਰ ਤਾਂ ਆਪਾਂ ਕਈ ਜਗ੍ਹਾ ਤੇ ਜਾ ਕੇ ਥੱਕ ਹਾਰ ਜਾਂਦੇ ਹਾਂ, ਪਰ ਕਿਤੋਂ ਵੀ ਆਪਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਆਪਾਂ ਇਹ ਵੀ ਚੀਜ਼ ਮੰਨਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਦੇ ਨਾਲ ਹਰ ਇੱਕ ਬਿਮਾਰੀ ਦੇ ਇਲਾਜ ਦੇ ਲਈ ਡਾਕਟਰੀ ਇਲਾਜ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕਈ ਤਾਂ ਲੋਕ ਕਈ ਚੀਜ਼ਾਂ ਨੂੰ ਲੈ ਕੇ ਵਹਿਮਾਂ ਦੇ ਵਿੱਚ ਪੈ ਜਾਂਦੇ ਨੇ, ਜੇ ਉਹਨਾਂ ਦੇ ਕੁਝ ਨਾ ਕੁਝ ਹੋ ਜਾਂਦਾ ਹੈ ਤਾਂ ਉਹ ਹੱਥ ਹੌਲੇ ਕਰਵਾਉਣ ਲੱਗ ਜਾਂਦੇ ਨੇ, ਡਾਕਟਰਾਂ ਦੀ ਸਲਾਹ ਵੀ ਨਹੀਂ ਲੈਂਦੇ। ਜਦੋਂ ਸੰਗਤ ਜੀ ਉਹਨਾਂ ਦੀ ਪ੍ਰੋਬਲਮ ਵੱਧ ਜਾਂਦੀ ਹੈ, ਜੇਕਰ ਆਪਾਂ ਇਹ ਦੋ ਚੀਜ਼ਾਂ ਗੁਰਦੁਆਰਾ ਸਾਹਿਬ ਵਿੱਚ ਦਾਨ ਕਰਦੇ ਹਾਂ ਤੇ ਜਿਹੜੇ ਆਪਣੇ ਦੁੱਖ ਤਕਲੀਫ ਨੇ ਉਹ ਸਾਰੇ ਦੂਰ ਹੋ ਜਾਂਦੇ ਨੇ। ਤੇ ਕਈ ਵਾਰ ਸੰਗਤ ਜੀ, ਜੇਕਰ ਇਹਨਾਂ ਦੋ ਚੀਜ਼ਾਂ ਨੂੰ ਅਸੀਂ ਦਾਨ ਕਰਦੇ ਰਹੀਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਦੁੱਖ ਤਕਲੀਫਾਂ ਆਉਂਦੀਆਂ ਹੀ ਨਹੀਂ। ਜਿਵੇਂ ਆਪਾਂ ਗੱਲ ਕਰੀਏ ਕਿ ਝਾੜੂ ਤੇ ਲੂਣ ਦੀ, ਇਹ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਫਿਰ ਮੰਦਰ ਦੇ ਵਿੱਚ ਕਿਉਂ ਦਾਨ ਕਰਨਾ ਚਾਹੀਦਾ ਹੈ ਤੇ ਕਿਸ ਸਮੇਂ ਕਰਨਾ ਚਾਹੀਦਾ ਹੈ। ਜੇਕਰ ਅਸੀਂ ਇਹ ਝਾੜੂ ਤੇ ਲੂਣ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦਾਨ ਕਰਦੇ ਹਾਂ ਤੇ ਇਸ ਦੇ ਸਾਨੂੰ ਕੀ ਕੀ ਫਾਇਦੇ ਹੁੰਦੇ ਹਨ। ਜੇਕਰ ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਸੰਗਤ ਜੀ, ਇਸ ਚੀਜ਼ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਜੇਕਰ ਆਪਾਂ ਇਹ ਦੋ ਚੀਜ਼ਾਂ ਨੂੰ ਦਾਨ ਕਰਦੇ ਹਾਂ ਤਾਂ ਇਸ ਦੇ ਆਪਾਂ ਨੂੰ ਫਾਇਦੇ ਹੀ ਫਾਇਦੇ ਹੁੰਦੇ ਨੇ। ਸਭ ਤੋਂ ਵੱਡੀ ਗੱਲ ਤਾਂ ਜਦੋਂ ਅਸੀਂ ਇਹ ਦੋ ਚੀਜ਼ਾਂ ਦਾਨ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਸਰੀਰਕ ਜੋ ਵੀ ਦੁੱਖ ਨੇ, ਸਰੀਰਕ ਤੌਰ ਤੇ ਉਹ ਸਾਡੇ ਸਾਰੇ ਦੂਰ ਹੋ ਜਾਂਦੇ ਨੇ, ਸਾਡੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ। ਇਸੇ ਤਰ੍ਹਾਂ ਸੰਗਤ ਜੀ, ਜੇਕਰ ਆਪਣੇ ਸਰੀਰ ਤੇ ਕਿਤੇ ਵੀ ਕੋਈ ਗੱਠ ਹੋ ਜਾਂਦੀ ਹੈ, ਕੋਈ ਗੰਢ ਬਣ ਜਾਂਦੀ ਹੈ, ਕਈ ਵਾਰ ਤਾਂ ਉਹ ਗੰਢ ਜਿਹੜੀ ਹੁੰਦੀ ਹੈ ਉਹ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੀ ਹੈ। ਪਰ ਕਈ ਵਾਰ ਆਮ ਨਾਰਮਲ ਹੀ ਆਪਣੇ ਸਰੀਰ ਤੇ ਕੋਈ ਗੰਢ ਬਣ ਜਾਂਦੀ ਹੈ, ਇੱਕ ਰਸੌਲੀ ਦੀ ਤਰ੍ਹਾਂ। ਜੇਕਰ ਆਪਾਂ ਉਹ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਡਾਕਟਰ ਕਹਿ ਦਿੰਦੇ ਹਨ ਕਿ ਇਹ ਕੋਈ ਡਰਨ ਵਾਲੀ ਗੱਲ ਨਹੀਂ, ਤੁਸੀਂ ਮੈਡੀਸਨ ਲੈ ਲਓ ਤੇ ਹੌਲੀ ਹੌਲੀ ਕਰਕੇ ਇਸ ਦਾ ਫਰਕ ਪੈ ਜਾਵੇਗਾ। ਪਰ ਆਪਾਂ ਨੂੰ ਕਈ ਵਾਰ ਕਾਫੀ ਸਾਲ ਹੋ ਜਾਂਦੇ ਨੇ, ਆਪਾਂ ਨੂੰ ਉਸ ਚੀਜ਼ ਦਾ ਫਰਕ ਨਹੀਂ ਪੈਂਦਾ। ਆਪਾਂ ਕਾਫੀ ਦਵਾਈਆਂ ਲੈਂਦੇ ਹਾਂ। ਕਈ ਵਾਰ ਤਾਂ ਆਪਾਂ ਨੂੰ ਆਪਣੇ ਕੋਈ ਰਿਸ਼ਤੇਦਾਰ, ਭੈਣ ਭਰਾ, ਕਈ ਡਾਕਟਰ ਦੱਸ ਦਿੰਦੇ ਨੇ ਕਿ ਇੱਥੇ ਜਾ ਕੇ ਤੁਸੀਂ ਇਲਾਜ ਕਰਵਾ ਲਓ ਕਿ ਤੁਹਾਡੀ ਇਹ ਜੋ ਗੰਢ ਹੈ ਇਹ ਸਾਰੀ ਵੀ ਖੁਰ ਜਾਵੇਗੀ, ਇਸ ਡਾਕਟਰ ਤੋਂ ਦਵਾਈ ਲੈਣ ਦੇ ਨਾਲ ਤੁਹਾਨੂੰ ਫਰਕ ਪੈ ਜਾਵੇਗਾ, ਬਹੁਤ ਸਿਆਣਾ ਡਾਕਟਰ ਹੈ। ਇਸ ਤਰ੍ਹਾਂ ਕਰਕੇ ਸੰਗਤ ਜੀ ਆਪਾਂ ਨੂੰ ਕਈ ਭੈਣ ਭਰਾ ਨੇ ਉਹ ਸਲਾਹਾਂ ਵੀ ਦੇਣ ਲੱਗ ਜਾਂਦੇ ਨੇ, ਪਰ ਫਿਰ ਵੀ ਆਪਾਂ ਉਸ ਡਾਕਟਰ ਦੇ ਕੋਲ ਵੀ ਜਾਂਦੇ ਹਾਂ ਜਿੱਥੇ ਕਿਤੇ ਆਪਾਂ ਨੂੰ ਕੋਈ ਭੈਣ ਭਰਾ ਦੱਸਦਾ। ਆਪਾਂ ਹਰ ਇੱਕ ਜਗ੍ਹਾ ਤੇ ਜਾਂਦੇ ਹਾਂ ਤੇ ਆਪਾਂ ਨੂੰ ਫਰਕ ਨਹੀਂ ਪੈਂਦਾ। ਉਸ ਸਮੇਂ ਜੇਕਰ ਤੁਹਾਡੇ ਸਰੀਰ ਤੇ ਕਿਤੇ ਵੀ ਗੰਢ ਬਣ ਜਾਂਦੀ ਹੈ, ਕੋਈ ਰਸੌਲੀ ਟਾਈਪ ਦੀ ਹੋ ਜਾਂਦੀ ਹੈ, ਪਰ ਟੈਸਟ ਇੱਕ ਵਾਰ ਡਾਕਟਰੀ ਚੈੱਕਅਪ ਜ਼ਰੂਰ ਕਰਵਾਉਣਾ ਚਾਹੀਦਾ ਹੈ। ਉਸ ਦਾ ਸੈਂਪਲ ਭੇਜ ਕੇ ਟੈਸਟ ਕਰਵਾਉਣਾ ਚਾਹੀਦਾ ਹੈ। ਜੇਕਰ ਉਹ ਨਾਰਮਲ ਹੀ ਗੰਢ ਹੈ ਤਾਂ ਉਹ ਸੰਗਤ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਫਿਰ ਮੰਦਰ ਦੇ ਵਿੱਚ ਲੂਣ ਤੇ ਝਾੜੂ ਦਾ ਦਾਨ ਜ਼ਰੂਰ ਕਰਕੇ ਆਓ, ਕਿਉਂਕਿ ਤੁਹਾਨੂੰ ਡਾਕਟਰ ਦੀ ਮੈਡੀਸਨ ਤੋਂ ਵੱਧ ਫਾਇਦਾ ਇਸ ਚੀਜ਼ ਤੋਂ ਹੋਵੇਗਾ। ਜੇਕਰ ਤੁਸੀਂ ਇਹ ਦੋ ਚੀਜ਼ਾਂ ਦਾ ਦਾਨ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਰ ਵਿੱਚ ਕਰਦੇ ਹੋ। ਇਸ ਤੋਂ ਇਲਾਵਾ ਸੰਗਤ ਜੀ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਉਹਨਾਂ ਦੇ ਇੱਕ ਛੋਟੀ ਜਿਹੀ ਕਿਸੇ ਦੇ ਗੰਢ ਬਣੀ ਹੋਈ ਸੀ ਗਰਦਨ ਤੇ, ਸਿਰ ਦੇ ਨੀਚੇ ਤੇ ਗਰਦਨ ਦੇ ਕੋਲ ਕੰਨ ਵਾਲੀ ਸਾਈਡ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਸਾਡੇ ਰਿਸ਼ਤੇਦਾਰਾਂ ਦੇ ਇੱਕ ਉਹਨਾਂ ਦੇ ਛੋਟੀ ਜਿਹੀ ਗੰਢ ਬਣੀ ਹੋਈ ਸੀ ਗਰਦਨ ਤੇ ਸਿਰ ਦੇ ਨੀਚੇ ਤੇ ਗਰਦਨ ਦੇ ਕੋਲ ਕੰਨ ਵਾਲੀ ਸਾਈਡ ਤੇ। ਉਹਨਾਂ ਨੇ ਬਹੁਤ ਹੀ ਜ਼ਿਆਦਾ ਡਾਕਟਰਾਂ ਦੇ ਕੋਲੋਂ ਚੈੱਕਅਪ ਕਰਵਾਇਆ, ਪਰ ਉਹ ਗੰਢ ਇੱਕ ਨਾਰਮਲ ਹੀ ਬਣੀ ਹੋਈ ਸੀ, ਰਸੌਲੀ ਟਾਈਪ। ਉਹਨਾਂ ਨੇ ਡਾਕਟਰਾਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਇਸ ਦਾ ਕੋਈ ਡਰ ਨਹੀਂ, ਇੱਕ ਨਾਰਮਲ ਹੈ, ਤੁਸੀਂ ਮੈਡੀਸਨ ਲੈ ਲਓ, ਤੁਹਾਨੂੰ ਫਰਕ ਪੈ ਜਾਵੇਗਾ। ਪਰ ਉਹਨਾਂ ਨੇ ਕੋਈ ਡਾਕਟਰ ਹੀ ਨਹੀਂ ਛੱਡਿਆ। ਉਹ ਘਟਣ ਦੀ ਬਜਾਏ ਉਹ ਵੱਧ ਹੀ ਗਈ, ਵੱਧ ਕੇ ਕਾਫੀ ਵੱਡੀ ਹੋ ਗਈ, ਜਿਸ ਚੀਜ਼ ਨੂੰ ਲੈ ਕੇ ਉਹ ਪਰਿਵਾਰ ਟੈਨਸ਼ਨ ਦੇ ਵਿੱਚ ਰਹਿੰਦਾ ਸੀ, ਕਿਉਂਕਿ ਹੁਣ ਡਾਕਟਰ ਕਹਿੰਦੇ ਸੀ ਕਿ ਇੰਨੀ ਵੱਡੀ ਗੰਢ ਹੈ ਜਿਹੜੀ ਉਹ ਦਵਾਈਆਂ ਦੇ ਨਾਲ ਖੁਰਨੀ ਨਹੀਂ, ਤੁਹਾਨੂੰ ਫਰਕ ਨਹੀਂ ਪੈਣਾ ਤੇ ਇਸ ਦਾ ਤੁਸੀਂ ਆਪਰੇਟ ਕਰਵਾ ਲਓ। ਤੇ ਉਹ ਪਰਿਵਾਰ ਨੇ ਆਪਰੇਟ ਨਹੀਂ ਕਰਵਾਇਆ। ਉਹਨਾਂ ਨੂੰ ਸੀ ਕਿ ਸਾਡੇ ਸਿਰ ਤੇ ਕੰਨ ਦਾ ਕੰਮ ਹੈ, ਜਿਸ ਕਰਕੇ ਉਹ ਪਰਿਵਾਰ ਡਰਦਾ ਸੀ, ਉਹਨਾਂ ਨੇ ਆਪਰੇਸ਼ਨ ਕਰਵਾਇਆ ਹੀ ਨਹੀਂ। ਤਾਂ ਸੰਗਤ ਜੀ, ਉਹਨਾਂ ਨੂੰ ਇੱਕ ਪਰਿਵਾਰ ਨੇ ਪਿੰਡ ਦੇ ਵਿੱਚੋਂ ਹੀ ਉਹਨਾਂ ਦੇ ਨਾਲ ਲੱਗਦੇ ਘਰ ਨੇ ਉਹਨਾਂ ਨੂੰ ਦੱਸਿਆ ਕਿ ਜੇਕਰ ਤੁਸੀਂ ਸਾਡਾ ਕਹਿਣਾ ਮੰਨੋਗੇ ਤਾਂ ਅਸੀਂ ਤੁਹਾਨੂੰ ਕੁਝ ਦੱਸੀਏ। ਤਾਂ ਉਹ ਪਰਿਵਾਰ ਨੇ ਕਿਹਾ ਕਿ ਤੁਸੀਂ ਦੱਸੋ, ਅਸੀਂ ਤਾਂ ਬਹੁਤ ਜ਼ਿਆਦਾ ਪੈਸੇ ਵੀ ਇਹ ਦਵਾਈਆਂ ਤੇ ਲਗਾ ਰਹੇ ਹਾਂ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਤਾਂ ਫਰਕ ਪੈਣਾ ਚਾਹੀਦਾ ਹੈ ਕਿ ਘਟਣੀ ਚਾਹੀਦੀ ਸੀ, ਪਰ ਇਹ ਸਾਡੀ ਗੰਢ ਅੱਗੇ ਤੋਂ ਵੱਧ ਗਈ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਪਰਿਵਾਰ ਨੇ ਦੱਸਿਆ ਕਿ ਸਾਨੂੰ ਪਿੰਡ ਦੇ ਵਿੱਚੋਂ ਹੀ ਕਹਿੰਦੇ ਬਜ਼ੁਰਗ ਮਾਤਾ ਨੇ ਦੱਸਿਆ ਕਿ ਤੁਸੀਂ ਲੂਣ ਦਾ ਪੈਕਟ ਤੇ ਇੱਕ ਝਾੜੂ ਜਿਹੜਾ ਹੈ ਤੀਲਾਂ ਵਾਲਾ ਝਾੜੂ ਹੁੰਦਾ ਹੈ ਉਹ ਵਾਲਾ, ਇਹ ਦੋ ਚੀਜ਼ਾਂ ਤੁਸੀਂ ਲੈ ਕੇ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਦਾਨ ਕਰਕੇ ਆਓ। ਤੁਸੀਂ ਇੱਕ ਵਾਰ ਕਰ ਲਓ, ਦੋ ਵਾਰ ਕਰ ਲਓ, ਤਿੰਨ ਵਾਰ ਕਰ ਲਓ, ਜਿੰਨੀ ਦੇਰ ਤੱਕ ਤੁਹਾਨੂੰ ਫਰਕ ਨਹੀਂ ਪੈਂਦਾ ਓਨੀ ਦੇਰ ਤੱਕ ਜਿੰਨੀ ਵਾਰ ਤੁਸੀਂ ਇਹੀ ਦੋ ਚੀਜ਼ਾਂ ਦਾ ਦਾਨ ਕਰੋਗੇ ਓਨੀ ਜਲਦੀ ਹੀ ਤੁਹਾਨੂੰ ਫਰਕ ਪਵੇਗਾ। ਤੇ ਉਹ ਪਰਿਵਾਰ ਨੇ ਸੰਗਤ ਜੀ ਸਾਰੇ ਡਾਕਟਰਾਂ ਦੀਆਂ ਦਵਾਈਆਂ ਛੱਡ ਕੇ ਜਦੋਂ ਇਹ ਦੋ ਚੀਜ਼ਾਂ ਦਾ ਦਾਨ ਕੀਤਾ, ਉਹ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ 4 ਸਾਲ ਹੋ ਗਏ ਸੀ, 4 ਸਾਲ ਹੋ ਗਏ ਸੀ, ਕਹਿੰਦੇ ਕਿ ਅਸੀਂ ਕੋਈ ਵੀ ਡਾਕਟਰ ਨਹੀਂ ਸੀ ਛੱਡਿਆ, ਜਿੱਥੇ ਕਿਸੇ ਨੇ ਦੱਸਣਾ ਉੱਥੇ ਹੀ ਅਸੀਂ ਚਲੇ ਜਾਣਾ। ਤੇ 6 ਮਹੀਨੇ ਲਗਾਤਾਰ ਮਹੀਨੇ ਦੇ ਵਿੱਚ 2 ਵਾਰ ਕਹਿੰਦੇ ਕਿ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਕਿ ਇਹ ਦੋ ਚੀਜ਼ਾਂ ਦਾ ਦਾਨ ਕੀਤਾ। ਕਹਿੰਦੇ ਕਿ ਜਿਹੜੀ ਉਹਨਾਂ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗੰਢ ਬਣੀ ਹੋਈ ਸੀ, ਉਹ ਪਰਿਵਾਰ ਆਪਰੇਸ਼ਨ ਕਰਵਾਉਣ ਤੋਂ ਡਰਦਾ ਸੀ ਤੇ ਉਹ ਸਾਰੀ ਗੰਢ ਜਿਹੜੀ ਹੈ ਉਹ 6 ਮਹੀਨਿਆਂ ਦੇ ਵਿੱਚ ਬਿਲਕੁਲ ਖੁਰ ਗਈ। ਉੱਥੇ ਲੱਗਦਾ ਕਿ ਉਸ ਜਗ੍ਹਾ ਤੇ ਉਹ ਪਰਿਵਾਰ ਨੇ ਦੱਸਿਆ ਕਿ ਸਾਡੇ ਇੱਥੇ ਕੋਈ ਜ਼ਖਮ ਸੀ ਜਾਂ ਕੋਈ ਗੰਢ ਸੀ। ਸੋ ਇਸੇ ਤਰ੍ਹਾਂ ਸੰਗਤ ਜੀ, ਜੇਕਰ ਤੁਹਾਨੂੰ ਵੀ ਸਰੀਰ ਤੇ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਇੱਕ ਵਾਰ ਡਾਕਟਰੀ ਸਲਾਹ ਲੈ ਕੇ, ਡਾਕਟਰ ਤੋਂ ਮੈਡੀਸਨ ਲੈ ਕੇ ਜੇਕਰ ਤੁਹਾਨੂੰ ਫਰਕ ਨਹੀਂ ਪੈ ਰਿਹਾ, ਤੁਸੀਂ ਕਾਫੀ ਸਮੇਂ ਤੋਂ ਇਸ ਤਰ੍ਹਾਂ ਤੁਹਾਨੂੰ ਕਿਤੋਂ ਵੀ ਇਲਾਜ ਬਹੁਤ ਕਰਵਾ ਲਿਆ ਪਰ ਫਰਕ ਨਹੀਂ ਪੈਂਦਾ, ਪਰ ਰਿਪੋਰਟ ਵੀ ਬਿਲਕੁਲ ਨੋਰਮਲ ਹੈ, ਤਾਂ ਤੁਸੀਂ ਇਹ ਦੋ ਚੀਜ਼ਾਂ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਦਾਨ ਕਰ ਸਕਦੇ ਹੋ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਤਾਂ ਤੁਸੀਂ ਮੰਦਰ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਇਹ ਦੋ ਚੀਜ਼ਾਂ ਦਾ ਦਾਨ ਮੰਦਰ ਵਿੱਚ ਕਰ ਸਕਦੇ ਹੋ। ਜਿੱਥੇ ਤੁਹਾਡਾ ਮਨ ਮੰਨਦਾ ਹੈ ਤੁਸੀਂ ਉੱਥੇ ਹੀ ਇਸ ਦੋ ਚੀਜ਼ਾਂ ਦਾ ਦਾਨ ਕਰੋ ਤੇ ਤੁਹਾਡੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੇ, ਸਰੀਰਕ ਰੋਗ ਜਿਹੜੇ ਉਹ ਕੱਟੇ ਜਾਣਗੇ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਤੋਂ ਇਲਾਵਾ ਜੇਕਰ ਤੁਹਾਨੂੰ ਚਮੜੀ ਦਾ ਕੋਈ ਰੋਗ ਹੈ, ਤੁਹਾਨੂੰ ਖਾਰਸ਼ ਦੀ ਜਿਵੇਂ ਕੋਈ ਪ੍ਰੋਬਲਮ ਹੈ, ਸਕਿਨ ਦੀ ਪ੍ਰੋਬਲਮ ਹੈ, ਤੇ ਕਾਫੀ ਤੁਹਾਡੇ ਜ਼ਖਮ ਬਣ ਜਾਂਦੇ ਹਨ ਤੇ ਇਸੇ ਤਰ੍ਹਾਂ ਦੀ ਪ੍ਰੋਬਲਮ ਹੈ, ਜਾਂ ਕੋਈ ਜ਼ਖਮ ਜਿਵੇਂ ਉਹ ਪੱਕ ਜਾਂਦਾ ਹੈ ਤਾਂ ਉਹਦਾ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਦੀ ਤੁਹਾਨੂੰ ਸਰੀਰਕ ਤੌਰ ਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਤੁਸੀਂ ਇਸ ਕੰਡੀਸ਼ਨ ਦੇ ਵਿੱਚ ਤੁਸੀਂ ਡਾਕਟਰੀ ਇਲਾਜ ਕਰਵਾਉਣ ਤੋਂ ਬਾਅਦ ਵੀ ਤੁਹਾਨੂੰ ਫਰਕ ਨਹੀਂ ਪੈਂਦਾ, ਤਾਂ ਸੰਗਤ ਜੀ ਇਹ ਦੋ ਚੀਜ਼ਾਂ ਨੂੰ ਦਾਨ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਜੇਕਰ ਤੁਹਾਨੂੰ ਘਰ ਦੇ ਵਿੱਚ ਕੋਈ ਦੁੱਖ ਵੀ ਨਹੀਂ ਹੈ ਤਾਂ ਥੋੜ੍ਹਾ ਸਮਾਂ ਛੱਡ ਕੇ ਜਿਵੇਂ 6 ਮਹੀਨੇ ਜਾਂ ਫਿਰ ਸਾਲ ਦੇ ਵਿੱਚ ਇੱਕ ਵਾਰ ਤੁਸੀਂ ਜ਼ਰੂਰ ਇਹ ਦੋ ਚੀਜ਼ਾਂ ਦਾ ਦਾਨ ਕਰਿਆ ਕਰੋ। ਜਿਹੜਾ ਵੀ ਭੈਣ ਭਰਾ ਇਹਨਾਂ ਦੋ ਚੀਜ਼ਾਂ ਦਾ ਦਾਨ ਕਰਦਾ ਹੈ ਸੰਗਤ ਜੀ ਉਹਨੂੰ ਕਦੇ ਵੀ ਕਿਸੇ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਹੁੰਦਾ ਤੇ ਨਾ ਹੀ ਕਦੇ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹਨਾਂ ਦੋ ਚੀਜ਼ਾਂ ਤੋਂ ਇਲਾਵਾ ਜੇਕਰ ਤੁਸੀਂ ਇੱਕ ਚੀਜ਼ ਦਾ ਦਾਨ ਕਰਦੇ ਹੋ, ਇਸ ਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਜੇਕਰ ਉਹ ਚੀਜ਼ ਕਿਹੜੀ ਹੈ? ਕਾਲੇ ਤੇਲ। ਕਾਲੇ ਤੇਲ ਦਾ ਦਾਨ ਸਾਨੂੰ ਕਰਨ ਦੇ ਨਾਲ ਕਿੰਨੇ ਫਾਇਦੇ ਹੁੰਦੇ ਹਨ, ਅਸੀਂ ਕਾਲੇ ਤੇਲ ਦਾ ਦਾਨ ਕਦੋਂ ਤੇ ਕਿਸ ਸਮੇਂ ਕਿਸ ਦਿਨ ਕਰਨਾ ਹੈ, ਇਹ ਵੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਦੇ ਹਾਂ। ਸਾਨੂੰ ਕਿਹੜੇ ਦਿਨ ਸੰਗਤ ਜੀ ਕਾਲੇ ਤੇਲ ਦਾ ਦਾਨ ਕਰਨਾ ਚਾਹੀਦਾ ਹੈ। ਸਨਾਤਨ ਧਰਮ ਦੇ ਵਿੱਚ ਹਰ ਇੱਕ ਦਿਨ ਸੰਗਤ ਜੀ ਖਾਸ ਮਹੱਤਤਾ ਹੈ ਤੇ ਇਸ ਦੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਦਿਨ ਦੇ ਹਿਸਾਬ ਦੇ ਨਾਲ ਦਾਨ ਕੀਤਾ ਜਾਵੇ, ਦਿਨ ਦੇ ਵਾਰ ਦੇ ਸਮੇਂ, ਤਾਂ ਜਿਹੜੇ ਮਨੁੱਖ ਨੂੰ ਫਾਇਦੇ ਮਿਲਦੇ ਹਨ ਉਹ ਵਧੇਰੇ ਉਸ ਨੂੰ ਪਤਾ ਹੈ। ਜੇ ਇਸ ਦੇ ਨਾਲ ਸੰਗਤ ਜੀ ਮਨੁੱਖ ਨੂੰ ਨਤੀਜੇ ਚੰਗੇ ਮਿਲਦੇ ਨੇ, ਕਿਉਂਕਿ ਸੰਗਤ ਜੀ ਹਰ ਇੱਕ ਦਿਨ ਵੱਖ-ਵੱਖ ਦੇਵੀ ਦੇਵਤਿਆਂ, ਗ੍ਰਹਿਾਂ, ਤਾਰਾ ਮੰਡਲਾਂ ਦੇ ਨਾਲ ਜੁੜਿਆ ਹੈ। ਇਸੇ ਕਰਕੇ ਸੰਗਤ ਜੀ ਕਈ ਲੋਕਾਂ ਦਾ ਦਾਨ ਅਨੁਸਾਰ ਕਰਨ ਦੇ ਵਿੱਚ, ਦਿਨ ਦੇ ਅਨੁਸਾਰ ਦਾਨ ਕਰਨ ਦੇ ਵਿੱਚ ਵਿਸ਼ਵਾਸ ਹੁੰਦਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸਹੀ ਸਮੇਂ ਸਿਰ ਦਾਨ ਅਸੀਂ ਕਰਾਂਗੇ ਤਾਂ ਸਾਨੂੰ ਇਸ ਦਾ ਫਲ ਜ਼ਰੂਰ ਮਿਲੇਗਾ, ਉਹ ਸਾਨੂੰ ਵੱਧ ਮਿਲੇਗਾ। ਤੇ ਇਹ ਵੀ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਹਫ਼ਤੇ ਦੇ 7 ਦਿਨਾਂ ਦੀਆਂ ਵਿਸ਼ੇਸ਼ਤਾਵਾਂ ਨੇ ਜਿਹੜੀਆਂ ਉਹ ਵੱਖ-ਵੱਖ ਹੁੰਦੀਆਂ ਨੇ। ਕਹਿਣ ਤੋਂ ਭਾਵ ਕਿ ਉਹਨਾਂ ਦਾ ਇਹ ਕਹਿਣਾ ਕਿ ਹਰ ਇੱਕ ਦਿਨ ਦੀ ਆਪਣੀ ਹੀ ਅਲੱਗ ਮਹੱਤਤਾ ਹੈ, ਕਿਹੜੇ ਦਿਨ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਹੜੇ ਦਿਨ ਕੀ ਨਹੀਂ ਕਰਨਾ ਚਾਹੀਦਾ। ਤੇ ਇਸੇ ਤਰ੍ਹਾਂ ਸੰਗਤ ਜੀ ਜਦੋਂ ਵੀ ਅਸੀਂ ਕਾਲੇ ਤੇਲ ਦਾ ਦਾਨ ਕਰਨਾ ਹੈ ਤਾਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਾਲੇ ਤੇਲ ਦਾ ਦਾਨ ਮੰਗਲਵਾਰ ਦੇ ਦਿਨ ਨੂੰ ਬਿਲਕੁਲ ਵੀ ਨਾ ਕਰਿਓ, ਕਿਉਂਕਿ ਜੇਕਰ ਅਸੀਂ ਮੰਗਲਵਾਰ ਨੂੰ ਕਾਲੇ ਤੇਲ ਦਾ ਦਾਨ ਕਰਦੇ ਹਾਂ, ਇਸ ਨਾਲ ਸਾਨੂੰ ਅਸ਼ੁਭ ਫਲ ਮਿਲਦਾ ਹੈ, ਸ਼ੁਭ ਫਲ ਨਹੀਂ ਮਿਲਦਾ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਿਓ। ਇਸ ਦਿਨ ਤੁਸੀਂ ਕਾਲੇ ਤੇਲ ਦਾ ਦਾਨ ਕਦੇ ਵੀ ਭੁੱਲ ਕੇ ਨਾ ਕਰਿਓ। ਇਹ ਜਾਣਕਾਰੀ ਅੱਗੇ ਹੋਰ ਵੀ ਤੁਸੀਂ ਸਾਂਝੀ ਕਰ ਸਕਦੇ ਹੋ, ਭੈਣ ਭਰਾਵਾਂ ਨੂੰ ਦੱਸ ਸਕਦੇ ਹੋ। ਇਸ ਦੇ ਨਾਲ ਨਾਲ ਵੀਰਵਾਰ ਦੇ ਦਿਨ ਤੁਹਾਨੂੰ ਤਿਲ ਦਾ ਦਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਵੀਰਵਾਰ ਦਾ ਦਿਨ ਭਗਵਾਨ ਵਿਸ਼ਨੂੰ ਜੀ ਨੂੰ ਸਮਰਪਿਤ ਹੁੰਦਾ ਹੈ। ਇਸ ਕਰਕੇ ਵੀਰਵਾਰ ਨੂੰ ਕਾਲੇ ਤਿਲ ਦਾ ਦਾਨ ਕਰਨ ਤੋਂ ਬਚਣਾ ਚਾਹੀਦਾ ਹੈ। ਜੇਕਰ ਕੋਈ ਵਿਅਕਤੀ ਭੁੱਲ ਕੇ ਵੀਰਵਾਰ ਦੇ ਦਿਨ ਨੂੰ ਕਾਲੇ ਤਿਲ ਦਾ ਦਾਨ ਕਰ ਲੈਂਦਾ ਹੈ ਤਾਂ ਉਸਦੀ ਚੰਗੀ ਕਿਸਮਤ ਜਿਹੜੀ ਉਹ ਕੱਟ ਜਾਂਦੀ ਹੈ। ਕਹਿਣ ਤੋਂ ਭਾਵ ਜਦੋਂ ਆਪਣੇ ਸਾਰਾ ਵਧੀਆ ਕਾਰੋਬਾਰ ਚੱਲਦਾ ਹੈ, ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੁੰਦਾ ਹੈ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ, ਤਾਂ ਪੈਸੇ ਦੀ ਤੰਗੀ ਪਰੇਸ਼ਾਨੀ ਹੁੰਦੀ ਹੈ। ਜਦੋਂ ਸਾਡੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਅਚਾਨਕ ਮੁਸ਼ਕਲਾਂ ਆ ਜਾਂਦੀਆਂ ਹਨ ਤਾਂ ਇਹਨਾਂ ਕੰਮਾਂ ਦੇ ਕਰਕੇ, ਇਹਨਾਂ ਚੀਜ਼ਾਂ ਕਰਕੇ ਜਿਨ੍ਹਾਂ ਬਾਰੇ ਸਾਨੂੰ ਇਹ ਛੋਟੀ ਛੋਟੀ ਜਾਣਕਾਰੀ ਨਹੀਂ ਮਿਲੀ ਹੁੰਦੀ ਤੇ ਅਸੀਂ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀ ਕਰ ਬੈਠਦੇ ਹਾਂ, ਜਿਸ ਨਾਲ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਣ ਕੇ ਖੜ੍ਹੀਆਂ ਹੋ ਜਾਂਦੀਆਂ ਹਨ। ਇਸ ਕਰਕੇ ਤੁਸੀਂ ਵੀਰਵਾਰ ਦੇ ਦਿਨ ਨੂੰ ਕਾਲੇ ਤਿਲ ਦਾ ਦਾਨ ਬਿਲਕੁਲ ਵੀ ਨਹੀਂ ਕਰਨਾ। ਇਸ ਤੋਂ ਇਲਾਵਾ ਸੰਗਤ ਜੀ, ਸ਼ੁੱਕਰਵਾਰ ਵਾਲੇ ਦਿਨ ਸਾਨੂੰ ਕਾਲੇ ਤਿਲ ਦਾ ਦਾਨ ਬਿਲਕੁਲ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਹਰ ਇੱਕ ਮਨੁੱਖ ਨੂੰ ਦਾਨ ਕਰਨਾ, ਸੰਗਤ ਜੀ ਜਿਵੇਂ ਆਪਣੇ ਬਜ਼ੁਰਗ ਕਹਿ ਦਿੰਦੇ ਹਨ ਕਿ ਕਾਲੇ ਮਾਹਾਂ ਦਾ ਦਾਨ ਕਰਨ ਦੇ ਨਾਲ ਸਾਡੇ ਤੇ ਜਿਹੜੇ ਦਿਨ ਭਾਰੇ ਨੇ ਉਹ ਟਲਦੇ ਨੇ। ਜਿਵੇਂ ਤੁਸੀਂ ਇਹ ਸੁਣਿਆ ਹੋਣਾ ਕਿ ਕਈ ਵਾਰ ਆਪਣੇ ਘਰ ਦੇ ਵਿੱਚ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਫਿਰ ਕੋਈ ਕਾਫੀ ਸਾਲਾਂ ਦਾ ਅੜਿਆ ਹੋਇਆ ਕੰਮ ਜਿਹੜਾ ਆਪਣਾ ਬਣਦਾ ਨਹੀਂ, ਤੇ ਆਪਣੇ ਘਰ ਦੇ ਜਿਹੜੇ ਬਜ਼ੁਰਗ ਹੁੰਦੇ ਨੇ, ਵੱਡੇ ਹੁੰਦੇ ਨੇ, ਉਹ ਆਪਣੇ ਬੱਚਿਆਂ ਨੂੰ ਸਮਝਾਉਣ ਦੇ ਸਮੇਂ ਇਹੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ ਬੇਟਾ, ਇਹ ਤੁਹਾਡਾ ਕੰਮ ਬਣ ਜਾਵੇਗਾ, ਤੁਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ। ਇਸ ਕਰਕੇ ਸੰਗਤ ਜੀ, ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਗੁਰਦੁਆਰਾ ਸਾਹਿਬ ਜਾ ਕੇ ਕਿਸੇ ਵੀ ਧਾਰਮਿਕ ਸਥਾਨ ਤੇ ਜਿਹੜੇ ਮਾਂਹ ਨੇ ਉਹ ਵੀ ਦਾਨ ਕਰਨੇ ਚਾਹੀਦੇ ਨੇ। ਕਾਲੇ ਮਾਂਹ ਦਾ ਦਾਨ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਬਾਕੀ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਛੋਟੇ ਛੋਟੇ ਥੋੜ੍ਹੇ ਬਹੁਤ ਦਾਨ ਪੁੰਨ ਦਾ ਕੰਮ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇੱਕ ਬਹੁਤ ਹੀ ਜ਼ਿਆਦਾ ਚੰਗੀ ਚੀਜ਼ ਹੈ। ਜੇਕਰ ਅਸੀਂ ਆਪਣਾ ਪੁੰਨ ਦਾਨ ਦੇ ਜ਼ਰੀਏ ਕਿਸੇ ਭੈਣ ਭਰਾ ਜਾਂ ਲੋੜਵੰਦ ਪਰਿਵਾਰ ਦੀ ਅਸੀਂ ਮਦਦ ਕਰਦੇ ਹਾਂ, ਜਿਸ ਦੇ ਨਾਲ ਸੰਗਤ ਜੀ ਉਸ ਦੀ ਜ਼ਿੰਦਗੀ ਜਿਹੜੀ ਹੈ ਉਸ ਖਾਲੀ ਹੁੰਦੀ ਹੈ ਤੇ ਉਸ ਦਾ ਅਸੀਂ ਸਹਾਰਾ ਬਣਦੇ ਹਾਂ, ਤਾਂ ਪਰਮਾਤਮਾ ਸਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਿੰਦਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਕਦੇ ਵੀ ਕੋਈ ਦੁੱਖ ਤਕਲੀਫ ਨਹੀਂ ਆਉਂਦਾ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸਾਡਾ ਘਰ ਪਰਿਵਾਰ ਜੋ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਦੇ ਨੇ ਤੇ ਹੋਰ ਬਖਸ਼ਿਸ਼ਾਂ ਕਰਦੇ ਨੇ ਇੱਦਾਂ ਦੇ ਕਾਰਜ ਕਰਨ ਦੀਆਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਬਹੁਤ ਦਾਨ ਪੁੰਨ ਕਰਦੇ ਹਾਂ, ਪਰ ਫਿਰ ਵੀ ਇਹ ਸਾਰਾ ਕੰਮ ਕਾਰ ਕਰਨ ਤੋਂ ਬਾਅਦ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਬਣੀਆਂ ਰਹਿੰਦੀਆਂ ਨੇ, ਸਾਡੀ ਜ਼ਿੰਦਗੀ ਵਿੱਚੋਂ ਦੁੱਖ ਜਾਣ ਦਾ ਨਾਮ ਨਹੀਂ ਲੈਂਦੇ। ਪਰ ਫਿਰ ਵੀ ਸੰਗਤ ਜੀ, ਤੁਸੀਂ ਜ਼ਰੂਰ ਦਾਨ ਪੁੰਨ ਕਰਿਆ ਕਰੋ ਤੇ ਇਸ ਦੇ ਨਾਲ ਤੁਸੀਂ ਗੁਰਬਾਣੀ ਦਾ ਜਾਪ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਜੇਕਰ ਆਪਾਂ ਮਾੜੇ ਕਰਮ ਕੀਤੇ ਨੇ ਤੇ ਆਪਾਂ ਨੂੰ ਮਾੜੇ ਕਰਮਾਂ ਦੀ ਜਿਹੜੀ ਭੁੱਲਣਾ ਹੈ ਉਹ ਵੀ ਤਾਂ ਅਸੀਂ ਪਰਮਾਤਮਾ ਤੋਂ ਬਖਸ਼ਾਉਣੀ ਹੈ। ਇਸ ਕਰਕੇ ਥੋੜ੍ਹੇ ਬਹੁਤ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਾਂ ਆਉਣਗੇ, ਇੱਦਾਂ ਤਾਂ ਨਹੀਂ ਹੁੰਦਾ ਕਿ ਅੱਜ ਆਪਾਂ ਪੁੰਨ ਦਾਨ ਕੀਤਾ, ਪਾਠ ਕੀਤਾ ਤੇ ਅੱਜ ਹੀ ਸਾਡੀ ਜ਼ਿੰਦਗੀ ਜਿਹੜੀ ਹੈ ਸੁਖਾਲੀ ਹੋ ਜਾਵੇ। ਪਰਮਾਤਮਾ ਦੀ ਕਿਰਪਾ ਬਹੁਤ ਜ਼ਿਆਦਾ ਮਿਹਨਤ ਦੇ ਬਾਅਦ ਹੁੰਦੀ ਹੈ। ਸੰਗਤ ਜੀ, ਇਹ ਮਿਹਨਤ ਅਸੀਂ ਕਿਵੇਂ ਕਰਨੀ ਹੈ? ਇਹ ਮਿਹਨਤ ਅਸੀਂ ਚੰਗੇ ਕਰਮ ਕਰਨੇ ਨੇ, ਅਸੀਂ ਗੁਰਬਾਣੀ ਵੱਧ ਤੋਂ ਵੱਧ ਪੜ੍ਹਨੀ ਹੈ, ਵੱਧ ਤੋਂ ਵੱਧ ਅਸੀਂ ਪੁੰਨ ਦਾਨ ਕੰਮ ਕਰਨਾ ਹੈ। ਕਦੀ ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ, ਕਿਸੇ ਦੇ ਪ੍ਰਤੀ ਅਸੀਂ ਚੁਗਲੀ ਨਿੰਦਿਆ ਨਹੀਂ ਕਰਨੀ। ਅਸੀਂ ਆਪਣੇ ਮਨ ਨੂੰ ਬਿਲਕੁਲ ਸਾਫ਼ ਸੁਥਰਾ ਰੱਖ ਕੇ ਅਸੀਂ ਪਰਮਾਤਮਾ ਦੇ ਨਾਲ ਜੁੜਨਾ ਹੈ। ਚੰਗੇ ਕਰਮ ਕਰਾਂਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਾਂਗੇ, ਜਿੰਨਾ ਪਰਮਾਤਮਾ ਨੇ ਦਿੱਤਾ ਹੈ ਉਸ ਦਾ ਲੱਖ ਲੱਖ ਸ਼ੁਕਰਗੁਜ਼ਾਰ ਕਰਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਬਚਨਾਂ ਅਨੁਸਾਰ ਅਸੀਂ ਚੱਲਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੰਗਤ ਜੀ ਕਦੇ ਵੀ ਦੁੱਖ ਤਕਲੀਫ ਨਹੀਂ ਆਉਣਗੇ। ਇਸ ਗੱਲ ਦੀ ਤਾਂ ਆਪਾਂ ਨੂੰ ਸਾਰਿਆਂ ਨੂੰ 101% ਗਰੰਟੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਇਹ ਸੀ ਸਾਡੀ ਸੰਗਤ ਜੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।